ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਇਸ ਵੇਲੇ ਦੀ ਵੱਡੀ ਖਬਰ, ਪੰਜਾਬੀਆਂ ਦਾ ਮਾਣ, ਪੰਜਾਬੀਆਂ ਦੀ ਧੌਣ, ਪੰਜਾਬ ਦਾ ਨਾਮ ਹੋਰ ਉੱਚਾ ਹੋ ਗਿਆ ਏ। ਆਓ ਅੱਗੇ ਜਾਣਦੇ ਹਾਂ ਕਿਵੇਂ। ਪੰਜਾਬੀ ਇੰਡਸਟਰੀ ਫਿਲਮ ਦੇ ਵਿੱਚ ਸਭ ਉਹਨਾਂ ਨੂੰ ਜਾਣਦੇ ਹੀ ਨੇ। ਉਹਨਾਂ ਦਾ ਕਰੈਕਟਰ, ਉਹਨਾਂ ਦੀ ਫੇਸ ਬਿਊਟੀ ਇੱਦਾਂ ਦੀ ਹੈ ਕਿ ਅੜਬ ਜਿਹਾ ਸੁਭਾਅ ਬਾਹਲਾ ਲੱਗਦਾ ਉਹਨਾਂ ਦਾ। ਗੁੱਸੇ ਵਾਲੀ ਮਾਤਾ ਵੀ ਉਹਨਾਂ ਨੂੰ ਕਹਿੰਦੇ ਨੇ ਕਿ ਅੜਬ ਸੁਭਾਅ ਵਾਲੀ ਮਾਤਾ ਏ। ਉਹਨਾਂ ਦਾ ਨਾਮ ਹੈਗਾ ਜੀ ਨਿਰਮਲ ਰਿਸ਼ੀ, ਜਿਨ੍ਹਾਂ ਨੇ ਪੰਜਾਬੀਆਂ ਦਾ ਮਾਣ ਹੋਰ ਉੱਚਾ ਕਰ ਦਿੱਤਾ, ਪੰਜਾਬ ਦਾ ਨਾਮ ਹੋਰ ਉੱਚਾ ਕਰ ਦਿੱਤਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਨਿਰਮਲ ਰਿਸ਼ੀ ਮਾਤਾ ਜੀ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਉਹਦੇ ਲਈ ਮਾਤਾ ਜੀ ਨੂੰ ਬਹੁਤ ਬਹੁਤ ਵਧਾਈਆਂ। ਪੰਜਾਬੀਆਂ ਦਾ ਮਾਣ, ਪੰਜਾਬ ਦਾ ਮਾਣ ਹੋਰ ਉੱਚਾ ਕੀਤਾ, ਕਿਉਂਕਿ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਇੱਕ ਆਪ ਦਾ ਇਹੋ ਜਿਹਾ ਮੁਕਾਮ ਹਾਸਲ ਕੀਤਾ ਹੋਇਆ ਅਤੇ ਸਭ ਉਹਨਾਂ ਨੂੰ ਗੁੱਸੇ ਵਾਲੀ ਮਾਤਾ ਵੀ, ਉਹਨਾਂ ਦਾ ਜਿਹੜੀ ਫੇਸ ਬਿਊਟੀ ਹੈ ਉਹ ਵੀ ਇਸ ਤਰ੍ਹਾਂ ਦੀ ਹੈ ਕਿ ਉਹਨਾਂ ਦਾ ਸੁਭਾਅ ਇਸ ਤਰ੍ਹਾਂ ਲੱਗਦਾ ਬਹੁਤ ਅੜਬ ਹੈ, ਪਰ ਬਹੁਤ ਵਧੀਆ ਨੇਚਰ ਦੇ ਨੇ, ਬਹੁਤ ਵਧੀਆ ਉਹਨਾਂ ਦਾ ਸੁਭਾਅ। ਤਾਂ ਉਹਨਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਵਾਹਿਗੁਰੂ ਮਾਤਾ ਨੂੰ ਹਮੇਸ਼ਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ।